ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਸੋ ਇੱਕ ਆਪਣੇ ਪਿਆਰੇ ਜਿਹੇ ਸਬਸਕ੍ਰਾਈਬਰ ਆਪਣੀ ਭੈਣ ਦਾ ਆਇਆ ਸੀਗਾ ਜੀ ਆਪਾਂ ਨੂੰ ਕਮੈਂਟ ਸੋਇਆਬੀਨ ਦੀ ਸਬਜ਼ੀ ਬਾਰੇ। ਸੋ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਸੋਇਆਬੀਨ ਦੀ ਸਬਜ਼ੀ ਪੂਰੀ ਹਲਵਾਈ ਸਟਾਈਲ ਐਨ ਵਧੀਆ ਤਰੀਕੇ ਨਾਲ, ਠੀਕ ਹੈ ਜੀ। ਸੋ ਮੈਂ ਲੈ ਲਈ ਜੀ ਆਹ 1.5 ਕੁ ਕੌਲੀ ਸੋਇਆਬੀਨ ਹੈ, ਜਿਹੜੀ ਇਹ ਹੈਗੀ ਮਿੰਨੀ ਸੋਇਆਬੀਨ, ਠੀਕ ਹੈ ਜੀ। ਜਿਹੜੀ ਆਪਾਂ ਬੜੀ ਸੋਇਆਬੀਨ ਲੈਂਦੇ ਆ ਉਹ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਵਧੀਆ ਬਣਦੀ ਹੈ ਇਹ, ਠੀਕ ਹੈ ਜੀ। ਤੇ ਤੁਸੀਂ ਇਹੀ ਵਰਤਣੀ ਆ। ਤੁਸੀਂ ਕੁਆਂਟਿਟੀ ਆਪਣੇ ਹਿਸਾਬ ਕਿਤਾਬ ਨਾਲ ਲੈ ਲਿਓ, ਜਿੱਡਾ ਕੁ ਤੁਹਾਡਾ ਟੱਬਰ ਹੈ ਤੁਸੀਂ ਉਨੀ ਕੁ ਸਬਜ਼ੀ ਬਣਾ ਲਿਓ, ਠੀਕ ਹੈ ਜੀ। ਮੈਂ ਲਈ ਆ ਇਹ 1.5 ਕੁ ਕੌਲੀ। ਤੇ ਉਸ ਤੋਂ ਬਾਅਦ ਆਪਣੇ ਕੋਲ ਹੈਗੀ ਹੈ ਜੀ ਗ੍ਰੀਨ ਚਿੱਲੀ, ਜਾਣੀ ਹਰੀ ਮਿਰਚ ਮਿਕਸੀ ਕੀਤੀ ਹੋਈ, ਅਦਰਕ ਲਸਣ ਪੇਸਟ, ਇੱਕ ਓਵਰ ਸਾਈਜ਼ ਪਿਆਜ਼ ਕੱਟ ਲਿਆ, ਤੁਸੀਂ ਮੀਡੀਅਮ ਸਾਈਜ਼ ਦੋ ਕੱਟ ਲਿਓ। ਤੇ ਆਹ ਹੈਗੇ ਤਿੰਨ ਟਮਾਟਰ ਕੱਟ ਲਏ ਮੈਂ, ਠੀਕ ਹੈ ਜੀ। ਤੇ ਬਾਕੀ ਮਸਾਲੇ ਤੁਹਾਨੂੰ ਨਾਲ ਦੀ ਨਾਲ ਦੱਸੂਗੇ। ਸਭ ਤੋਂ ਪਹਿਲਾਂ ਜਿਹੜਾ ਕੰਮ ਹੈ ਆਪਾਂ ਨੇ ਸੋਇਆਬੀਨ ਜਿਹੜੀ ਇਹ ਭਿਓ ਕੇ ਰੱਖ ਦੇਣੀ ਆ ਤਕਰੀਬਨ ਅੱਧੇ ਘੰਟੇ ਵਾਸਤੇ, ਤਾਂ ਜੋ ਇਹ ਫੁੱਲ ਜਾਵੇ। ਉਬਾਲਣੀ ਨਹੀਂ ਹੈਗੀ ਇਹ, ਠੀਕ ਹੈ ਜੀ, ਗਰਮ ਪਾਣੀ 'ਚ। ਹੁਣ ਤਾਂ ਟੈਂਕੀ ਵਾਲਾ ਹੀ ਪਾਣੀ ਬਥੇਰਾ ਗਰਮ ਹੋ ਜਾਂਦਾ ਏ, ਤੁਸੀਂ ਨੋਰਮਲ ਪਾਣੀ 'ਚ ਇਹਨੂੰ ਇੱਦਾਂ ਹੀ ਮਤਲਬ ਛੱਡ ਦੇਣਾ, ਠੀਕ ਆ, ਨੋਰਮਲ ਪਾਣੀ 'ਚ ਤਕਰੀਬਨ 20-25 ਮਿੰਟ, ਅੱਧੇ ਘੰਟੇ ਵਾਸਤੇ, ਜਦੋਂ ਇਹ ਫੁੱਲ ਗਈ। ਤੇ ਲਓ ਜੀ, ਜਦੋਂ ਤੱਕ ਆਪਣੀ ਸੋਇਆਬੀਨ ਭਿੱਜਦੀ ਹੈ, ਜਾਣੀ ਫੁੱਲਦੀ ਆ, ਉਦੋਂ ਤੱਕ ਬਣਾ ਲੈਂਦੇ ਆਪਾਂ ਇਹਦਾ ਗ੍ਰੇਵੀ ਮਸਾਲਾ। ਤੇ ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ। ਇਹਦੇ 'ਚ ਦੋ ਪਾਵਾਂਗੇ ਬੜੀਆਂ ਇਲਾਇਚੀਆਂ ਤੇ ਦੋ ਛੋਟੀਆਂ ਇਲਾਇਚੀਆਂ ਪਾ ਲਾਂਗੇ, ਤਿੰਨ ਲੌਂਗ ਹੋ ਗਏ ਤੇ ਇੱਕ ਦਾਲਚੀਨੀ ਦਾ ਟੋਟਾ ਪਾ ਲੂੰਗੇ, ਠੀਕ ਹੈ ਜੀ, ਖੜੇ ਮਸਾਲੇ ਇਹ। ਤੇ ਥੋੜ੍ਹੇ ਜਿਹੇ ਪਾ ਲੂੰਗੇ ਤੇਜ਼ ਪੱਤਾ, ਠੀਕ ਹੈ ਜੀ। ਤੇਜ਼ ਪੱਤਾ ਆਪਣੇ ਕੋਲ ਖਤਮ ਹੋ ਗਿਆ, ਨਵਾਂ ਲੈ ਕੇ ਆਉਂਗੇ ਹੁਣ, ਫਿਲਹਾਲ ਆਪਣਾ ਸਰ ਜਾਣਾ ਅੱਜ। ਤੇ ਲਓ ਜੀ, ਇਹਨੂੰ ਹਲਕਾ ਜਿਹਾ ਭੁੰਨੂਗੇ ਤਕਰੀਬਨ ਇੱਕ ਅੱਧਾ ਮਿੰਟ। ਜਦੋਂ ਹਲਕੇ ਜਿਹੇ ਚਟਕ ਗਏ, ਉਸ ਤੋਂ ਬਾਅਦ ਪਾ ਦਾਂਗੇ ਇੱਕ ਪਿਆਜ਼, ਠੀਕ ਹੈ ਜੀ। ਇਹ ਬੜਾ ਸਾਈਜ਼, ਓਵਰ ਸਾਈਜ਼ ਪਿਆਜ਼ ਤਾਂ, ਜਾਂ ਤੁਸੀਂ ਦੋ ਪਿਆਜ਼ ਪਾ ਸਕਦੇ ਹੋ। ਤੇ ਲਓ ਜੀ, ਇਹ ਪਿਆਜ਼ਾਂ ਨੂੰ ਭੁੰਨੂਗੇ ਹੁਣ ਆਪਾਂ 4-5 ਮਿੰਟ। ਉਸ ਤੋਂ ਬਾਅਦ ਕਰਾਂਗੇ ਅਗਲਾ ਸਮਾਨ ਐਡ ਇਹਦੇ ਵਿੱਚ। ਤੇ ਲਓ ਜੀ, ਪਿਆਜ਼ ਆਪਣੇ ਹੋ ਚੁੱਕੇ ਆ ਜੀ। ਹੁਣ ਪਾਵਾਂਗੇ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਆਪਾਂ, ਠੀਕ ਹੈ ਜੀ। ਪਿਆਜ਼ ਜਾਣੀ ਜ਼ਿਆਦਾ ਨਹੀਂ ਭੁੰਨਣੇ, ਥੋੜ੍ਹੇ ਜਿਹੇ ਕੱਚੇ ਜਿਹੇ ਰੱਖਣੇ ਆ। ਲਓ ਜੀ, 1 ਚਮਚ ਪਾਵਾਂਗੇ ਦੇਗੀ ਮਿਰਚ ਛੋਟਾ, ਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਠੀਕ ਹੈ ਜੀ। ਜਦੋਂ ਹਲਕੀ ਜਿਹੀ ਭੁੰਨ ਹੋ ਗਈ, ਉਸ ਤੋਂ ਬਾਅਦ ਨਾਲ ਲੱਗਦੀ ਪਾ ਦਾਂਗੇ ਤਿੰਨ ਟਮਾਟਰ ਆਪਾਂ। ਤੇ ਲਓ ਜੀ, ਮਸਾਲਾ ਆਪਣਾ ਰੈਡੀ ਆ। ਤੇ 2 ਚਮਚ ਪਾ ਦਾਂਗੇ ਨਮਕ ਦੇ, ਠੀਕ ਹੈ ਜੀ, ਤਾਂ ਜੋ ਟਮਾਟਰ ਟਮੂਟਰ ਪਿਆਜ਼ ਆਪਣੇ ਜਾਵੇ ਇਹ ਗਲ। ਤੇ ਲਓ ਜੀ, ਇਹ 'ਚ ਥੋੜ੍ਹਾ ਜਿਹਾ ਐਡ ਕਰ ਦਾਂਗੇ ਪਾਣੀ। ਤੇ ਇਹ ਮਸਾਲੇ ਨੂੰ ਚੰਗੀ ਤਰ੍ਹਾਂ ਹੁਣ ਟਮਾਟਰ ਤੇ ਪਿਆਜ਼ ਨੂੰ ਜਦ ਤੱਕ ਇਹ ਗਲ ਨਹੀਂ ਜਾਂਦੇ, ਠੀਕ ਹੈ ਜੀ, ਜਦ ਤੱਕ ਪਕਾਵਾਂਗੇ ਆਪਾਂ ਇਹਨੂੰ। ਸੋ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਬੜੀਆਂ ਵੀ ਆਪਣੀਆਂ ਐਨ ਭਿੱਜ ਚੁੱਕੀਆਂ ਦੇਖੋ। ਸੋ ਮੈਨੂੰ ਆਉਣਾ ਪੈ ਗਿਆ ਜੀ ਅੱਜ ਅੰਦਰ, ਰਸੋਈ ਦੇ ਵਿੱਚ ਹੈਗੀ ਆ ਬਹੁਤ ਗਰਮੀ, ਫੋਨ ਹੋ ਰਿਹਾ ਤਾਂ ਆਪਣਾ ਹੀਟ, ਠੀਕ ਹੈ ਜੀ। ਸੋ ਇਸ ਕਰਕੇ ਮੈਨੂੰ ਅੰਦਰ ਆਉਣਾ ਪੈ ਗਿਆ ਕਿਉਂਕਿ ਫੋਨ ਆਪਣਾ ਹੋਣ ਲੱਗ ਗਿਆ ਤਾਂ ਗਰਮ। ਸੋ ਬੜੀਆਂ ਜਿਹੜੀਆਂ ਆਪਾਂ ਇਹ ਨਿਚੋੜ ਕੇ ਇੱਦਾਂ ਪਾਣੀ ਕੱਢ ਕੇ ਇਹਨਾਂ ਦਾ ਸਾਰੀਆਂ ਦਾ ਕੱਢ ਲਾਂਗੇ ਇੱਕ ਬੜੀ ਪਰਾਤ 'ਚ। ਤੇ ਲਓ ਜੀ, ਇੱਕ ਚਮਚ ਆਪਾਂ ਨੇ ਬੜੀਆਂ ਦੇ ਉੱਪਰ ਪਾਉਣਾ ਬੇਸਣ ਦਾ, ਠੀਕ ਹੈ ਜੀ, ਜਿਹੜਾ ਆਪਾਂ ਘਰਾਂ ਨੋਰਮਲ ਬੇਸਣ ਵਰਤਦੇ ਆ ਨਾ, ਇੱਕ ਚਮਚ, ਬੜਾ ਚਮਚ ਭਰ ਕੇ, ਜ਼ਿਆਦਾ ਨਹੀਂ ਪਾਉਣਾ, ਸਿਰਫ ਇੱਕ ਚਮਚ ਭਰ ਕੇ ਇਹਦੇ 'ਤੇ ਛਿੜਕ ਲੈਣਾ। ਜੇ ਬੜੀਆਂ ਜ਼ਿਆਦਾ ਹੋਈਆਂ ਤਾਂ 2 ਚਮਚ ਪਾ ਦਿਓ, ਠੀਕ ਹੈ ਜੀ। ਛਿੜਕ ਲਿਆ ਤੇ ਹੁਣ ਪਾਉਣਾ ਇਹਦੇ ਪਰ ਆਪਾਂ ਨੇ ਥੋੜ੍ਹਾ ਜਿਹਾ ਅਦਰਕ ਲਸਣ ਦਾ ਪੇਸਟ, ਠੀਕ ਹੈ ਜੀ, ਇੱਕ ਚਮਚਾ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਪਾਉਣੀ ਆ ਦੇਗੀ ਮਿਰਚ, ਛੋਟਾ ਚਮਚ। ਦੇਗੀ ਮਿਰਚ ਨਾ ਹੋਈ ਤਾਂ ਲਾਲ ਮਿਰਚ ਪਾ ਲਿਓ, ਉਹ ਨਾਲ ਵੀ ਕੰਮ ਚੱਲ ਜੂਗਾ। ਤੇ ਇਹਨੂੰ ਕਰ ਦਾਂਗੇ ਸਾਰੇ ਨੂੰ ਮਿਕਸ। ਇਹ ਬੜੀਆਂ ਨੂੰ ਹੁਣ ਆਪਾਂ ਤਕਰੀਬਨ 15-20 ਮਿੰਟ ਇੱਦਾਂ ਹੀ ਪਈਆਂ ਰਹਿਣ ਦੂੰਗੇ। ਉਸ ਤੋਂ ਬਾਅਦ ਕਰਾਂਗੇ ਇਹਨਾਂ ਨੂੰ ਹਲਕੀਆਂ ਜਿਹੀਆਂ ਸ਼ੈਲੋ ਫਰਾਈ। ਤੇ ਲਓ ਜੀ, ਆਹ ਜਿਹੜਾ ਮਸਾਲਾ ਆਪਾਂ ਨੇ ਬਣਾਇਆ ਏ, ਇਹਨੂੰ ਕਰ ਲਾਂਗੇ ਹੁਣ ਸਾਰੇ ਨੂੰ ਮਿਕਸੀ। ਠੰਡਾ ਇਹ ਹੋ ਗਿਆ ਤੇ ਇਹਨੂੰ ਮਿਕਸੀ ਦੇ ਜੱਗ 'ਚ ਪਾ ਕੇ ਇਹਨੂੰ ਕਰ ਲਾਂਗੇ ਮਿਕਸੀ। ਤੇ ਲਓ ਜੀ, ਮਸਾਲਾ ਵੀ ਆਪਾਂ ਨੇ ਪੀਸ ਲਿਆ, ਠੀਕ ਹੈ ਜੀ। ਕਲਰ ਦੇਖ ਲਓ ਮਸਾਲੇ ਦਾ ਕਿੰਨਾ ਵਧੀਆ ਆਇਆ। ਤੇ ਜਦੋਂ ਵੀ ਤੁਸੀਂ ਕਈ ਵਾਰ ਆਹ ਮਸਾਲਾ ਕਿਸੇ ਵੀ ਸਬਜ਼ੀ 'ਚ ਪਾ ਸਕਦੇ ਆ, ਠੀਕ ਹੈ ਜੀ, ਜਿਵੇਂ ਮਟਰ ਪਨੀਰ ਹੋ ਗਿਆ, ਸ਼ਾਹੀ ਪਨੀਰ ਹੋ ਗਿਆ, ਹੋਰ ਬਹੁਤ ਸਾਰੀਆਂ ਸਬਜ਼ੀਆਂ 'ਚ ਇਹਨੂੰ ਵਰਤ ਸਕਦੇ ਆ ਤੁਸੀਂ। ਸੋ ਜਦੋਂ ਵੀ ਆਹ ਮਸਾਲਾ ਤੁਸੀਂ ਪੀਸਣਾ, ਜਿਹੜੇ ਵਿੱਚ ਆਪਾਂ ਨੇ ਮਸਾਲੇ ਪਾਏ ਵੀ ਹੁੰਦੇ, ਤੇਜ਼ ਪੱਤਾ, ਬੜੀ ਛੋਟੀ ਇਲਾਇਚੀ, ਲੌਂਗ ਲੂੰਗ, ਉਹ ਕਦੇ ਵੀ ਇਹਦੇ ਵਿੱਚ ਨਹੀਂ ਪੀਸਣੇ, ਫਿਰ ਇਹਦਾ ਸਟਰੋਂਗ ਫਲੇਵਰ ਹੋ ਜਾਂਦਾ, ਕੜੱਤਣ ਪਰ ਹੋ ਜਾਂਦੇ ਆ, ਇਹ ਤੁਸੀਂ ਬਾਹਰ ਕੱਢ ਦੇਣੇ ਆ। ਤੇ ਲਓ ਜੀ, ਹੁਣ ਮਾਰਦੇ ਆ ਤੜਕਾ। ਤੇ ਲਓ ਜੀ, ਇਹ ਬੜੀਆਂ ਨੂੰ ਹੁਣ ਕਰਾਂਗੇ ਆਪਾਂ ਸ਼ੈਲੋ ਫਰਾਈ, ਯਾਨੀ ਪੰਜਾਬੀ 'ਚ ਕਹਾਂ ਤਾਂ ਇਹਨਾਂ ਨੂੰ ਭੁੰਨ ਲੂੰਗੇ ਐਨ ਚੰਗੀ ਤਰ੍ਹਾਂ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ। ਸੋ ਇਹਨਾਂ ਨੂੰ ਪਾਵਾਂਗੇ ਵਿੱਚ ਇਹਨਾਂ ਦੇ, ਠੀਕ ਹੈ ਜੀ। ਸੋ ਇਹਨਾਂ ਨੂੰ ਸਾਰੀਆਂ ਨੂੰ ਲਵਾਂਗੇ ਭੁੰਨ। ਸੋ ਜੇ ਤੁਸੀਂ ਇਸ ਤਰੀਕੇ ਨਾਲ ਬੜੀਆਂ ਦੀ ਸਬਜ਼ੀ ਬਣਾਉਂਗੇ ਨਾ, ਤਾਂ ਬਹੁਤ ਵਧੀਆ ਬਣਦੀ ਹੈ ਜੀ, ਨੌਨ ਵੈਜ ਨਾਲੋਂ ਵੀ ਜ਼ਿਆਦਾ ਵਧੀਆ ਬਣਦੀ ਆ।
ਲਓ ਜੀ, ਇਹਨਾਂ ਨੂੰ ਭੁੰਨਾਂਗੇ ਹੁਣ, ਤੇ ਭੁੰਨਣੀਆਂ ਇਹ ਪੂਰੇ ਸੇਕ ਪਰ ਹੈ, ਠੀਕ ਹੈ ਜੀ, ਘੱਟ ਸੇਕ ਪਰ ਨਹੀਂ ਭੁੰਨਣੀਆਂ। ਫਿਰ ਇਹਨਾਂ ਨੂੰ ਲਵਾਂਗੇ ਚੰਗੀ ਤਰ੍ਹਾਂ ਭੁੰਨ, ਮਿਲਦੇ ਹਾਂ ਉਹ ਤੋਂ ਬਾਅਦ। ਤੇ ਵਿੱਚ ਵਿੱਚ ਮੈਂ ਹਿਲਾਈ ਵੀ ਜਾਣੀ ਆ ਇਹ, ਤਾਂ ਜੋ ਸੜ ਵੀ ਨਾ ਜਾਵੇ ਤੇ ਭੁੰਨਣੀਆਂ ਵੀ ਜ਼ਰੂਰੀ ਆ। ਇੱਕ ਤਾਂ ਇਹਦਾ ਜਿਹੜਾ ਬਕਬਕਾ ਜਿਹਾ ਟੇਸਟ ਹੁੰਦਾ, ਉਹ ਖਤਮ ਹੋ ਜਾਂਦਾ ਏ, ਤੇ ਇੱਕ ਜਿਹੜੀ ਆਹ ਸਬਜ਼ੀ ਭੁੰਨ ਕੇ ਬਣਾਉਂਦੇ ਆ ਨਾ, ਖਾਣੇ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਲਓ ਜੀ, ਮਿਲਦੇ ਆ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਬੜੀਆਂ ਆਪਣੀਆਂ ਸ਼ੈਲੋ ਫਰਾਈ ਹੋ ਗਈਆਂ, ਜ਼ਿਆਦਾ ਲਾਲ ਵੀ ਨਹੀਂ ਕਰਨੀਆਂ ਇਹ, ਠੀਕ ਹੈ ਜੀ। ਜਦੋਂ ਇੱਦਾਂ ਦੀਆਂ ਹੋ ਗਈਆਂ ਕਰਕਰੀਆਂ ਜਿਹੀਆਂ ਨਾ, ਕੁਰਕਰੀਆਂ ਜਿਹੀਆਂ, ਫਿਰ ਕੱਢ ਲੈਣੀਆਂ ਆਪਾਂ ਨੇ ਨਿਚੋੜ ਨਿਚੋੜ ਕੇ ਇਹ ਕਿਸੇ ਝਾਰਨੀ ਨਾਲ। ਆਹ ਦੇਖੋ ਥਾਲੀ 'ਚ, ਠੀਕ ਹੈ ਜੀ। ਤੇ ਲਓ ਜੀ, ਬੜੀਆਂ ਕੱਢ ਲਈਆਂ ਬਾਹਰ ਆਪਾਂ ਨੇ। ਹੁਣ ਪਾਉਂਦੇ ਹਾਂ ਇਹਦੇ ਵਿੱਚ ਜੀਰਾ ਆਪਾਂ ਥੋੜ੍ਹਾ ਜਿਹਾ, ਠੀਕ ਹੈ ਜੀ। ਆਹ ਲਓ, ਥੋੜ੍ਹਾ ਜਿਹਾ ਜੀਰਾ ਪਾਵਾਂਗੇ ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ। ਤੇ ਐਸੀ ਤੇਲ, ਜਿਹੜਾ ਆਪਣਾ ਤੇਲ ਕੜਾਹੀ ਦੇ ਵਿੱਚ ਬਚਿਆ, ਐਸੀ ਤੇਲ ਦੇ ਵਿੱਚ ਆਪਾਂ ਨੇ ਮਾਰ ਲੈਣਾ ਤੜਕਾ, ਹੋਰ ਤੇਲ ਨਹੀਂ ਆਪਾਂ ਨੇ ਪਾਉਣਾ ਇਹਦੇ ਵਿੱਚ। ਤੇ ਜੀਰੇ ਨੂੰ ਭੁੰਨਾਂਗੇ ਹਲਕਾ ਜਿਹਾ। ਤੇ ਲਓ ਜੀ, ਹੁਣ ਪਾਵਾਂਗੇ 1 ਚਮਚ ਅਦਰਕ ਲਸਣ ਦਾ ਪੇਸਟ, ਜਾਂ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ ਜਾਂ ਕੁੰਡੀ 'ਚ ਕੁੱਟ ਕੇ ਪਾ ਲਿਓ। ਤੇ ਇਹਨੂੰ ਭੁੰਨਾਂਗੇ ਆਪਾਂ ਇੱਕ ਅੱਧਾ ਮਿੰਟ। ਤੇ ਲਓ ਜੀ, ਅਦਰਕ ਲਸਣ ਆਪਣਾ ਭੁੰਨ ਹੋ ਗਿਆ। ਹੁਣ ਸੇਕ ਕਰ ਲਾਂਗੇ ਥੋੜ੍ਹਾ ਜਿਹਾ ਘੱਟ। ਅੱਧਾ ਚਮਚਾ ਪਾਵਾਂਗੇ ਦੇਗੀ ਮਿਰਚ ਦਾ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ। ਤੇ ਲਓ ਜੀ, ਜਦੋਂ ਇਹ ਹਲਕੀ ਜਿਹੀ ਭੁੰਨ ਹੋ ਗਈ, ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾ ਦਾਂਗੇ ਪਾਣੀ, ਤਾਂ ਜੋ ਦੇਗੀ ਮਿਰਚ ਤੇ ਹਲਦੀ ਹੈ ਜਿਹੜੀ ਉਹ ਫੁਕੇ ਨਾ, ਠੀਕ ਹੈ ਜੀ। ਜਦੋਂ ਇਹ ਹਲਕੀ ਜਿਹੀ ਭੁੰਨ ਹੋ ਗਈ, ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਮਸਾਲਾ ਜਿਹੜਾ ਆਪਾਂ ਨੇ ਪੀਸ ਕੇ ਰੱਖਿਆ ਵਾ। ਤੇ ਲਓ ਜੀ, ਆਹ ਮਸਾਲਾ ਪਾ ਦਾਂਗੇ ਤੇ ਇਹਨੂੰ ਭੁੰਨਾਂਗੇ ਹੁਣ ਆਪਾਂ 4-5 ਮਿੰਟ ਐਨ ਪੂਰੇ ਸੇਕ ਪਰ। ਤੇ ਲਓ ਜੀ, ਮਸਾਲਾ ਹੋ ਗਿਆ ਆਪਣਾ ਭੁੰਨ ਐਨ ਚੰਗੀ ਤਰ੍ਹਾਂ। ਤੇ ਹੁਣ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਧਨੀਆ ਪਾਊਡਰ, ਠੀਕ ਹੈ ਜੀ। ਆਪਾਂ ਸਿਰਫ 1 ਚਮਚਾ ਛੋਟਾ ਧਨੀਆ ਪਾਊਡਰ ਦਾ ਪਾਵਾਂਗੇ, ਹੋਰ ਇਹਦੇ ਵਿੱਚ ਕੁਛ ਨਹੀਂ ਪਾਉਣਾ ਹੈਗਾ, ਕਿਉਂਕਿ ਜ਼ਿਆਦਾ ਮਸਾਲੇ ਪਾਉਂਗੇ ਗਰਮੀ ਹੈ ਫਿਰ। ਤੇ ਥੋੜ੍ਹੀ ਜਿਹੀ ਪਾ ਦਾਂਗੇ ਕਸਤੂਰੀ ਮੇਥੀ ਤੇ ਇਹਨੂੰ ਕਰਾਂਗੇ ਮਿਕਸ। ਤੇ ਥੋੜ੍ਹੀ ਜਿਹੀ ਪਾ ਦਾਂਗੇ ਹਰੀ ਮਿਰਚ, ਠੀਕ ਹੈ ਜੀ। ਆਹ ਪੀਸੀ ਹੋਈ ਹਰੀ ਮਿਰਚ ਹੈ, ਇਹ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਲਿਓ। ਤੇ ਉਸ ਤੋਂ ਬਾਅਦ, ਇਹ ਤੇ ਬਾਅਦ ਹੁਣ ਆਪਾਂ ਇਹਨੂੰ ਭੁੰਨਾਂਗੇ ਤਕਰੀਬਨ 4-5 ਮਿੰਟ ਹੋਰ ਮਸਾਲੇ ਪਾਉਣ ਤੋਂ ਬਾਅਦ, ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ, ਠੀਕ ਹੈ ਜੀ। ਹੋਰ ਜਿੰਨਾ ਤੁਸੀਂ ਮਸਾਲੇ ਦੀ ਭੁਨਾਈ ਕਰੋਗੇ, ਉਨੀ ਸਬਜ਼ੀ ਜ਼ਿਆਦਾ ਵਧੀਆ ਬਣੂਗੀ। ਤੇ ਲਓ ਜੀ, ਇਹਨੂੰ ਥੋੜ੍ਹਾ ਸੇਕ ਕਰ ਲਾਂਗੇ ਤੇਜ਼, ਇਹਨੂੰ ਹੋਰ ਭੁੰਨਦੇ ਹਾਂ। ਤੇ ਲਓ ਜੀ, ਮਸਾਲਾ ਆਪਣਾ ਭੁੰਨ ਹੋ ਗਿਆ। ਹੁਣ ਇਹਦੇ 'ਚ ਐਡ ਕਰ ਦਾਂਗੇ ਸੋਇਆਬੀਨ, ਠੀਕ ਹੈ ਜੀ।
ਤੇ ਸਾਰੀ ਸੋਇਆਬੀਨ ਐਡ ਕਰ ਦਾਂਗੇ ਤੇ ਇਹਨੂੰ ਭੁੰਨਾਂਗੇ ਇੱਕ ਅੱਧਾ ਮਿੰਟ, ਜਾਂ ਜੋ ਮਸਾਲਾ ਇਹਦੇ ਵਿੱਚ ਜਿਹੜੀ ਗਰੇਵੀ ਆਪਾਂ ਨੇ ਬਣਾਈ ਆ, ਤਾਂ ਜੋ ਵਿੱਚ ਤੱਕ ਰਚ ਜਾਵੇ, ਠੀਕ ਹੈ ਜੀ, ਸਾਰੀ ਉਹ। ਤੇ ਉਸ ਤੋਂ ਬਾਅਦ ਪਾਵਾਂਗੇ ਇਹਦੇ 'ਚ ਪਾਣੀ। ਤੇ ਲਓ ਜੀ, ਸੋਇਆਬੀਨ ਆਪਣੀ ਭੁੰਨ ਹੋ ਗਈ। ਹੁਣ ਪਾਉਂਦੇ ਆ ਇਹ 'ਚ ਪਾਣੀ, ਠੀਕ ਹੈ ਜੀ। ਪਾਣੀ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਪਾ ਲਿਓ, ਜਿੰਨੀ ਕੁ ਤੁਸੀਂ ਇਹ ਗਾੜ੍ਹੀ ਰੱਖਣੀ ਹੋਈ, ਠੀਕ ਹੈ ਜੀ, ਗਾੜ੍ਹੀ ਰੱਖ ਲਿਓ। ਜੇ ਜ਼ਿਆਦਾ ਪਤਲੀ ਕਰਨੀ ਹੋਈ ਤਾਂ ਪਤਲੀ ਕਰ ਲਿਓ, ਠੀਕ ਹੈ ਜੀ। ਤੇ ਲਓ ਜੀ, ਮੈਂ ਇੱਕ ਗਲਾਸ ਪਾਣੀ ਦਾ ਐਡ ਕਰ ਲਿਆ ਇਹਦੇ 'ਚ। ਤੇ ਹੁਣ ਇਹਨੂੰ ਆਪਾਂ ਪਕਾਵਾਂਗੇ ਐਨ ਚੰਗੀ ਤਰ੍ਹਾਂ 4 ਤੋਂ 5 ਮਿੰਟ, ਠੀਕ ਹੈ ਜੀ, ਪੂਰੇ ਸੇਕ ਪਰ, ਤਾਂ ਜੋ ਇਹਦਾ ਜਿਹੜਾ ਮਸਾਲਾ ਮਸੂਲਾ ਸਾਰਾ ਸੋਇਆਬੀਨ ਦੇ ਵਿੱਚ ਰਚ ਜਾਵੇ, ਵਿੱਚ ਆ ਜਾਵੇ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਫਿਰ ਪਲੇਟ 'ਚ ਕੱਢ ਕੇ, ਠੀਕ ਹੈ ਜੀ। ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਆਪਣੀ ਰੈਡੀ। ਹੁਣ ਪਾਉਂਦੇ ਆ ਹਰਾ ਧਨੀਆ ਇਹਦੇ ਪਰ। ਆਹ ਦੇਖੋ ਜੀ, ਕਿੰਨਾ ਵਧੀਆ ਕਲਰ ਆਇਆ। ਫੋਨ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਹੈ, ਸਹੀ ਢੰਗ ਨਾਲ ਆ ਨਹੀਂ ਰਿਹਾ, ਪਰ ਸਬਜ਼ੀ ਦਾ ਇੰਨਾ ਪਿਆਰਾ ਕਲਰ ਆਇਆ ਨਾ ਕੁਛ। ਤੇ ਲਓ ਜੀ, ਹੁਣ ਥੋੜ੍ਹੀ ਦੇਰ ਬਾਅਦ ਤੁਹਾਨੂੰ ਦਿਖਾਉਂਦੇ ਆ ਫਿਰ ਪਲੇਟ 'ਚ ਕੱਢ ਕੇ। ਲਓ ਜੀ, ਇਸ ਤਰੀਕੇ ਨਾਲ ਬਣਾਉਂਦੇ ਆ ਜੀ ਸੋਇਆਬੀਨ ਦੀ ਸਬਜ਼ੀ ਹਲਵਾਈ ਸਟਾਈਲ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਠੀਕ ਹੈ ਜੀ। ਸੋ ਲਓ ਜੀ, ਸਬਜ਼ੀ ਰੈਡੀ ਹੈ ਜੀ। ਗੈਸ ਕਰਦੇ ਆ ਹੁਣ ਬੰਦ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਆਪਣੀ ਰੈਡੀ, ਸੋਇਆਬੀਨ ਦੀ ਸਬਜ਼ੀ। ਆਹ ਦੇਖੋ ਜੀ, ਕਿੰਨਾ ਪਿਆਰਾ ਕਲਰ ਆਇਆ ਸਬਜ਼ੀ ਦਾ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ ਹਲਵਾਈ ਸਟਾਈਲ ਸੋਇਆਬੀਨ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਮਿਲਦੇ ਆ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।